All to news news channel ਵਿੱਚ ਤੁਹਾਡਾ ਸਵਾਗਤ। ਕਾਂਗਰਸ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਐਮ ਐਲ ਏ ਫਤਿਹਜੰਗ ਸਿੰਘ ਬਾਜਵਾ ਵਿਧਾਨ ਸਭਾ ਹਲਕਾ ਬਟਾਲਾ ਤੋਂ ਚੋਣ ਮੈਦਾਨ ਦੇ ਵਿੱਚ ਹਨ ਅਤੇ ਬੜੇ ਜੋਰਾਂ ਸ਼ੋਰਾਂ ਨਾਲ ਇਸ ਦਾ ਪ੍ਰਚਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਬਟਾਲਾ ਹਲਕੇ ਦੇ ਸ਼ਹਿਰੀ ਖੇਤਰ ਦੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਂ ਤੇ ਭਰਪੂਰ ਸਮਰਥਨ ਮਿਲ ਰਿਹਾ ਹੈ ਅਤੇ ਪਿੰਡਾਂ ਵਿੱਚੋਂ ਵੀ ਉਹਨਾਂ ਨੂੰ ਪੂਰਾ ਸਾਥ ਮਿਲ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਵਿਰੋਧੀ ਕਾਂਗਰਸੀ ਉਮੀਦਵਾਰ ਅਸ਼ਵਨੀ ਸੇਖੜੀ ਦੇ ਉੱਤੇ ਬੜੇ ਤਿੱਖੇ ਸ਼ਬਦਾਂ ਨਾਲ ਵਾਰ ਕਰਦਿਆਂ ਕਿਹਾ ਕਿ ਅਸ਼ਵਨੀ ਸੇਖੜੀ ਆਪਣੇ ਭਰਾ ਇੰਦਰ ਸੇਖੜੀ ਨੂੰ ਆਪਣੇ ਨਾਲ ਨਹੀਂ ਜੋੜ ਸਕੇ ਤੇ ਉਹਨਾਂ ਨੇ ਲੋਕਾਂ ਨੂੰ ਕੀ ਜੋੜਨਾ ਹੈ। ਫਤਿਹ ਬਾਜਵਾ ਨੇ ਕਿਹਾ ਕਿ ਇੰਦਰ ਸੇਖੜੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਹਨ, ਉਹਨਾਂ ਦਾ ਸਵਾਗਤ ਹੈ ਤੇ ਉਹਨਾਂ ਦੇ ਸ਼ਾਮਲ ਹੋਣ ਕਰਕੇ ਬਟਾਲਾ 'ਚ ਉਹਨਾਂ ਨੂੰ ਬਹੁਤ ਮਜ਼ਬੂਤੀ ਮਿਲ ਰਹੀ ਹੈ। ਫਤਿਹ ਸਿੰਘ ਬਾਜਵਾ ਨੇ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਬਟਾਲਾ ਹਲਕੇ ਨੂੰ ਇੱਕ ਕਾਬਲ ਲੀਡਰਸ਼ਿਪ ਨਹੀਂ ਮਿਲ ਸਕੀ, ਜਿਸ ਕਰਕੇ ਬਟਾਲਾ ਜੋ ਹੈ ਵਿਕਾਸ ਪੱਖੋਂ ਪੰਜਾਬ ਦੇ ਦੂਸਰੇ ਸ਼ਹਿਰਾਂ ਤੋਂ ਪਿੱਛੇ ਰਹਿ ਗਿਆ ਹੈ ਅਤੇ ਪਿਛੜ ਗਿਆ ਹੈ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਬਟਾਲਾ 'ਚ ਭਾਜਪਾ ਦੇ ਪ੍ਰਚਾਰ ਲਈ ਅਮਿਤ ਸ਼ਾਹ, ਸਮ੍ਰਿਤੀ ਇਰਾਨੀ ਅਤੇ ਮੰਤਰੀ ਪਿਯੂਸ਼ ਗੋਇਲ ਆਉਣਗੇ। ਆਈਏ ਦੇਖਦੇ ਹਾਂ ਫਤਿਹਜੰਗ ਸਿੰਘ ਬਾਜਵਾ ਨੇ ਕੀ ਕਿਹਾ।
ਬਟਾਲੇ 'ਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਲੋਕ ਉਮੜ ਕੇ ਬਾਹਰ ਨਿਕਲ ਰਹੇ ਨੇ। ਸ਼ਹਿਰਾਂ ਦੇ ਵਿੱਚ ਸਾਨੂੰ ਮੋਦੀ ਜੀ ਦੇ ਨਾਂ ਦੀ ਵੋਟ ਮਿਲ ਰਹੀ ਹੈ, ਬੀਜੇਪੀ ਦੇ ਨਾਂ ਦੀ ਵੋਟ ਮਿਲ ਰਹੀ ਹੈ ਅਤੇ ਪਿੰਡਾਂ ਵਿੱਚ ਬਾਜਵਾ ਦੇ ਨਾਂ ਦੀ ਵੋਟ ਮਿਲ ਰਹੀ ਹੈ। ਦੋਵੇਂ ਕੰਬੀਨੇਸ਼ਨ ਬਣ ਕੇ ਇਹ ਬਟਾਲੇ ਦੀ ਸੀਟ ਅਸੀਂ ਕੱਢ ਕੇ ਲਿਆਵਾਂਗੇ, ਵੱਡੀ ਮਾਰਜਨ ਨਾਲ ਜਿੱਤ ਕੇ ਲਿਆਵਾਂਗੇ। ਸੋ ਸਾਰੇ ਬੰਦੇ ਆਪਣੇ ਆਪਣੇ ਤੌਰ 'ਤੇ ਸਾਰੀਆਂ ਵਾਰਡ 'ਚ ਲੱਗੀਆਂ, ਡੋਰ ਟੂ ਡੋਰ ਪਿੰਡਾਂ 'ਚ ਵੀ ਕਰ ਰਹੇ ਅਤੇ ਡੋਰ ਟੂ ਡੋਰ ਅਸੀਂ ਸ਼ਹਿਰਾਂ ਦੇ ਵਿੱਚ ਵੀ ਕਰ ਰਹੇ ਹਾਂ। ਸਾਡਾ ਬੇਸਿਕ ਬਟਾਲੇ ਨੂੰ ਹਰ ਕੋਈ ਇਸ ਤੋਂ ਪਹਿਲੇ ਪਾਰਟੀ ਤੇ ਲੀਡਰਸ ਨੇ ਲੁੱਟਿਆ, ਬਟਾਲੇ ਲਈ ਕੰਮ ਕੋਈ ਨਹੀਂ ਕੀਤਾ। ਸਾਰਿਆਂ ਨਾਲੋਂ ਡਰਟੀਐਸਟ ਟਾਊਨ ਜੇ ਪੰਜਾਬ ਦੇ ਵਿੱਚ ਗਿਣਿਆ ਜਾਏਗਾ ਤੇ ਅਖੀਰ ਉਹਨਾਂ ਟੌਪ ਦੇ ਵਿੱਚ ਬਟਾਲੇ ਦਾ ਇੱਕ ਨਾਂ ਆ ਰਿਹਾ। ਤੁਸੀਂ ਕੋਈ ਸੜਕ ਦੇਖ ਲਓ, ਦੋ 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 ਫੁੱਟ ਦੇ ਟੋਏ ਨੇ, ਕੋਈ ਗਲੀ ਦੇਖ ਲਓ ਪਾਣੀ ਚਿੱਕੜ ਖੜਾ, ਗਾਰਬੇਜ ਸੜਕਾਂ ਦੇ ਉੱਤੇ ਲੱਗਾ ਪਿਆ ਹੈ, ਇੰਡਸਟਰੀ ਮਰੀ ਪਈ ਹੈ। ਤੇ ਜਿੱਥੇ ਗੱਲ ਹੀ ਪਰਸੈਪਸ਼ਨ ਇਹ ਆ ਜੇ ਵੀ ਉਹ ਏਰੀਏ ਦੀ ਜਿੱਦਾਂ ਜਾਨ ਹੀ ਨਾ ਹੋਵੇ, ਤੇ ਉਹਦੇ ਲਈ ਬਦਲ ਲਈ ਤੁਹਾਨੂੰ ਬੜੀ ਜ਼ਬਰਦਸਤ ਔਰ ਜ਼ਰੂਰਤ ਹੈ। ਉਹ ਬਦਲ ਇੱਕ ਤੋਂ ਇੱਕ ਪਾਰਟੀ ਕਰ ਸਕਦੀ, ਉਹ that is B J P, ਕਿਉਂਕਿ ਸੈਂਟਰ 'ਚ ਉਹਨਾਂ ਦਾ ਰਾਜ ਹੈ। ਮੋਦੀ ਸਾਹਿਬ ਦੀ ਵਿਜ਼ਨ ਬਿਲਕੁਲ ਕਲੀਅਰ ਹੈ, ਜਿੱਥੇ ਉਹਨਾਂ ਨੇ ਜਿਹੜੀ ਜਿਹੜੀ ਆਪਣਾ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰਾਂ ਨੇ, ਤਾਈਓ ਅਸੀਂ ਡਬਲ ਇੰਜਨ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ। ਉੱਥੇ ਉੱਥੇ ਦੇਖ ਲਓ, ਅੱਜ ਹਿਮਾਚਲ ਪੰਜਾਬ ਤੋਂ ਕਿਤੇ ਅੱਗੇ ਲੰਘ ਗਿਆ, ਅੱਜ ਹਰਿਆਣਾ ਪੰਜਾਬ ਤੋਂ ਕਿਤੇ ਅੱਗੇ ਲੰਘ ਗਿਆ। ਕਾਰਨ ਕੀ? ਵੀ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਔਰ ਸੂਬੇ ਦੇ ਵਿੱਚ ਉੱਥੇ ਬੀਜੇਪੀ ਦੀ ਸਰਕਾਰ ਹੈ। ਔਰ ਬਦਕਿਸਮਤੀ ਪੰਜਾਬ ਦੀ ਇਹ ਰਹੀ, ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਡਾਕਟਰ ਮਨਮੋਹਨ ਸਿੰਘ ਪਾਵਰ 'ਚ ਰਹੇ ਦਸ ਸਾਲ, ਇੱਥੇ ਅਕਾਲੀ ਦਲ ਦੀ ਤੇ ਬੀਜੇਪੀ ਦੀ ਸਰਕਾਰ ਸੀ ਸੂਬੇ 'ਚ, ਪੰਜਾਬ ਨੂੰ ਕੋਈ ਪ੍ਰੋਜੈਕਟਸ ਨਹੀਂ ਮਿਲੇ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਸਾਹਿਬ ਸੈਂਟਰ 'ਚ ਬੀਜੇਪੀ ਦੀ ਸਰਕਾਰ ਰਹੀ, ਇੱਥੇ ਕਾਂਗਰਸ ਦੀ ਸਰਕਾਰ ਰਹੀ, ਪੰਜਾਬ ਨੂੰ ਫਿਰ ਕੋਈ ਕੋਈ ਵੱਡੇ ਪ੍ਰੋਜੈਕਟ ਨਹੀਂ ਮਿਲੇ। ਇਹ ਜਿੰਨੀ ਦੇਰ ਤੱਕ ਸੈਂਟਰ ਔਰ ਸੂਬੇ ਦੇ ਵਿੱਚ ਇੱਕ ਪਾਰਟੀ ਦੀ ਸਰਕਾਰ ਨਹੀਂ ਹੋਏਗੀ, ਇਹ ਪੋਲੀਟੀਕਲ ਸੈਟਅਪਸ ਦੇ ਵਿੱਚ ਉਨੀ ਦੇਰ ਉਹਨਾਂ ਏਰੀਆਜ਼, ਉਹਨਾਂ ਸੂਬਿਆਂ ਦਾ ਤਰੱਕੀ ਨਹੀਂ ਹੋਏਗੀ। ਮੇਰਾ ਵੀਰ ਹੈ, ਨਾਲ ਖੜੇ ਨੇ। ਦੇਖੋ, ਇੱਕ ਗੱਲ ਮੇਰੀ ਸਮਝ ਲਓ, ਜਿਹੜਾ ਬੰਦਾ ਜੇ ਅਸ਼ਵਨੀ ਸੇਖੜੀ ਆਪਣੇ ਭਰਾ ਨੂੰ ਨਾਲ ਨਹੀਂ ਚਲਾ ਸਕਿਆ ਤੇ ਉਹਨੇ ਸ਼ਹਿਰ ਨੂੰ ਕੀ ਚਲਾਉਣਾ, ਉਹਨੇ ਪਾਰਟੀ ਨੂੰ ਕੀ ਚਲਾਉਣਾ? ਪਾਰਟੀ ਤਾਂ ਉਹਦੇ ਕੋਲ ਟੁੱਟ ਚੁੱਕੀ ਹੈ। ਅੱਜ ਸਾਰੇ ਕਾਂਗਰਸ ਜਿਹੜੀ ਹੈ ਅਸ਼ਵਨੀ ਸੇਖੜੀ ਨੂੰ ਵੋਟ ਪਾ ਕੇ ਰਾਜ਼ੀ ਨਹੀਂ ਹੈ। ਔਰ ਇਹ ਜਿਹੜੀ ਪੱਕੀਆਂ ਸੀਟਾਂ ਹੁੰਦੀਆਂ ਸੀ ਕਾਂਗਰਸ ਪਾਰਟੀ ਦੀਆਂ, ਇਹ ਵੇਖੋ ਘਰ ਦੇ ਦਿੱਗਜ ਜਿਹੜੇ ਬੰਦੇ ਸੀ, ਜਿਹੜੇ ਅਸ਼ਵਨੀ ਸੇਖੜੀ ਨੂੰ ਪਿੱਛੇ ਰਹਿ ਕੇ ਜਿਤਾਉਂਦੇ ਸੀ, ਅੱਜ ਆਪਣੇ ਭਰਾ ਫਤਿਹ ਸਿੰਘ ਬਾਜਵਾ ਨਾਲ ਖੜੇ ਆ। ਔਰ ਇਸ ਕਰਕੇ ਖੜੇ ਆ ਵੀ ਅੱਜ ਫਤਿਹ ਸਿੰਘ ਬਾਜਵਾ ਨੂੰ ਜਿਤਾਉਣਾ ਇਹਨਾਂ ਨੇ, ਅੱਜ ਭਾਜਪਾ ਨੂੰ ਜਿਤਾਉਣਾ। ਜੇ ਇੰਦਰ ਸੇਖੜੀ ਭਾਜਪਾ ਨੂੰ ਬਟਾਲੇ ਤੋਂ ਜਿਤਾਏਗਾ, ਫਤਿਹਜੰਗ ਸਿੰਘ ਬਾਜਵਾ ਨੂੰ ਜਿਤਾਏਗਾ, ਤੇ ਇੰਦਰ ਸੇਖੜੀ ਦਾ ਵੀ ਨਾਂ ਬਹੁਤ ਉੱਚਾ ਹੋਏਗਾ। ਪਾਰਟੀ ਦੇ ਮਨ ਵਿੱਚ ਇਹ ਹੋਏਗੀ ਵੀ ਇੰਦਰ ਸੇਖੜੀ ਨੇ ਆਪਣਾ ਯੋਗਦਾਨ ਪਾਇਆ ਔਰ ਪਾਰਟੀ ਨੂੰ ਤੇ ਕੈਂਡੀਡੇਟ ਨੂੰ ਜਿਤਾਇਆ। ਸੋ ਇਹੋ ਇੱਕ ਕਾਰਨ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੰਦਰ ਸੇਖੜੀ ਦੀ ਅਜੇ ਟੀਮ ਬਾਹਰ ਨਿਕਲਣੀ ਹੈ। ਇੰਦਰ ਸੇਖੜੀ ਤੇ ਅਜੇ ਪਹਿਲੇ ਦਿਨ ਸਟੈਪ ਆਊਟ ਕੀਤਾ ਹੈ। ਇਹ ਸਾਰੇ ਬਟਾਲੇ ਸ਼ਹਿਰ ਨੂੰ ਇੱਕ ਕਲੀਅਰ ਕੱਟ ਮੈਸੇਜ ਹੈ ਵੀ ਜਿਹੜਾ ਬੰਦਾ ਆਪਣੇ ਪਰਿਵਾਰ ਨੂੰ, ਆਪਣੇ ਭਰਾ ਨੂੰ ਨਾਲ ਨਹੀਂ ਲੈ ਕੇ ਚਲਾ ਸਕਦਾ, ਉਹ ਪਰਿਵਾਰ ਜਿਹੜਾ ਹੈ ਕਦੀ ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਬੀਜੇਪੀ ਦੇ ਬਹੁਤ ਵੱਡੇ ਲੀਡਰ ਆ ਰਹੇ ਨੇ। ਬੀਜੇਪੀ ਐਜ਼ it is ਇਹ ਸਾਰੇ ਸਟਾਰ ਕੰਪੇਨਰਸ ਨੇ। ਅੱਜ ਇਹ ਮੇਰਾ ਵੀਰ ਇੰਦਰ ਵੀ ਸਟਾਰ ਕੰਪੇਨਰ ਹੈ ਸਾਡਾ, ਬਟ ਇੱਥੇ ਸਮ੍ਰਿਤੀ ਇਰਾਨੀ ਜੀ, ਇੱਥੇ ਪਿਊਸ਼ ਗੋਇਲ ਜੀ, ਇੱਥੇ ਰਾਜਨਾਥ ਸਿੰਘ ਜੀ, ਇੱਥੇ ਅਮਿਤ ਸ਼ਾਹ ਜੀ, ਇਹਨਾਂ ਸਾਰਿਆਂ ਦੇ ਵਿੱਚੋਂ ਤਿੰਨ ਜਿਹੜੇ ਵੱਡੇ ਲੀਡਰਸ ਆਉਣਗੇ ਔਰ ਸਾਨੂੰ ਡੇਟ ਇੱਕ ਦੋ ਦਿਨਾਂ ਤੱਕ ਮਿਲ ਜਾਣਗੀਆਂ। ਬਟਾਲੇ ਦੀ ਇੰਡਸਟਰੀ ਲਈ ਅਸੀਂ ਸਪੈਸ਼ਲੀ ਪਿਊਸ਼ ਗੋਇਲ ਜੀ ਬੁਲਾਏ ਨੇ ਔਰ ਉਹ ਕੰਮ ਸਾਰਾ ਆਪਣੇ ਭਰਾ ਦੇ ਰਾਹੀਂ ਅਸੀਂ ਕਰਕੇ, ਸਾਰੀ ਇੰਡਸਟਰੀ ਲਈ ਕਰਕੇ ਜਿਹੜੀ ਮੁੜ ਬਟਾਲੇ ਦੀ ਫਾਊਂਡਰੀ ਤੇ ਇੰਡਸਟਰੀ ਨੂੰ ਸੁਰਜੀਤ ਕਰਨਾ, ਇਹ ਸਾਡਾ ਮਿਸ਼ਨ ਹੈ। ਔਰ ਇਸ ਤੋਂ ਬਾਅਦ ਬਟਾਲੇ ਨੂੰ ਜ਼ਿਲ੍ਹਾ ਬਣਾਉਣਾ, ਇਸ ਤੋਂ ਬਾਅਦ ਬਟਾਲੇ ਨੂੰ ਸੁੰਦਰ ਬਣਾਉਣਾ, ਬਟਾਲੇ ਨੂੰ ਹੈਰੀਟੇਜ ਸਿਟੀ ਦਾ ਦਰਜਾ ਦਿਵਾਉਣਾ, ਇਹ ਸਾਡੀ ਮੁੱਖ ਜਿਹੜੀ ਤਰਜੀਹ ਹੋਏ।
ਬਟਾਲਾ ਤੋਂ ਗੁਰਪ੍ਰੀਤ ਸਿੰਘ ਗੁਰਦਾਸਪੁਰ ਦੀ ਰਿਪੋਰਟ।